ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮੋਬਾਈਲ ਤੇ ਇੰਟਰਨੈਟ ਵਰਤਣ ਵਾਲਿਆਂ ਨੂੰ ਵੱਡਾ ਝਟਕਾ, ਸਸਤੇ ਪਲਾਨ ਬੰਦ, ਹੁਣ ਜੇਬ ਹੋਰ ਹੋਵੇਗੀ ਖਾਲੀ। ਜੀਓ ਦੇ ਡਾਟਾ ਪਲਾਨ ਵਰਤਣ ਵਾਲਿਆਂ ਨੂੰ ਵੱਡਾ ਝਟਕਾ ਲੱਗਾ ਹੈ। ਰਿਲਾਇੰਸ ਜੀਓ ਦੇ ਆਪਣੇ ਸਭ ਤੋਂ ਸਸਤੇ ਇੱਕ ਜੀਬੀ ਪ੍ਰੀਪੇਡ ਪਲਾਨ ਬੰਦ ਕਰ ਦਿੱਤੇ ਗਏ ਹਨ। ਇਹਨਾਂ ਪਲਾਨਾਂ ਦੀ ਕੀਮਤ ਦੋ ਸੌ ਨੌਂ ਰੁਪਏ ਤੇ ਦੋ ਸੌ ਉਣੰਜਾ ਰੁਪਏ ਸੀ। ਇਸ ਦੀ ਵੈਧਤਾ ਅਠਾਈ ਬਾਈ ਦਿਨਾਂ ਦੀ ਸੀ ਅਤੇ ਦੂਜੇ ਦੀ ਵੈਧਤਾ ਅਠਾਈ ਦਿਨਾਂ ਦੀ ਸੀ। ਇਸ ਵਿੱਚ ਅਸੀਮਤ ਕਾਲਿੰਗ ਤੇ ਸੌ ਐਸ ਐਮ ਐਸ ਵੀ ਸਨ। ਹੁਣ ਅਠਾਈ ਦਿਨਾਂ ਦੀ ਵੈਧਤਾ ਵਾਲਾ ਰੋਜ਼ਾਨਾ ਡਾਟਾ ਪਲਾਨ ਦੋ ਸੌ ਨੜਿਨਵੇਂ ਰੁਪਏ ਤੋਂ ਸ਼ੁਰੂ ਹੁੰਦਾ ਹੈ। ਇਹ ਇੱਕ ਪੁਆਇੰਟ ਪੰਜ ਜੀਬੀ ਡਾਟਾ ਰੋਜ਼ਾਨਾ ਦੀ ਪੇਸ਼ਕਸ਼ ਕਰਦਾ ਹੈ। ਜੀਓ ਤੋਂ ਪਹਿਲਾਂ ਏਅਰਟੈਲ ਅਤੇ ਵੋਡਾਫੋਨ ਆਈਡੀਆ ਅਤੇ ਸਸਤੇ ਪਲਾਨ ਬੰਦ ਕਰ ਦਿੱਤੇ ਗਏ ਹਨ। ਇਹ ਦੋਵੇਂ ਕੰਪਨੀਆਂ ਪਹਿਲਾਂ ਹੀ ਅਠਾਈ ਦਿਨਾਂ ਲਈ ਦੋ ਸੌ ਨੜਿਨਵੇਂ ਰੁਪਏ ਚਾਰਜ ਕਰਦੀਆਂ ਸਨ। ਰਿਪੋਰਟਾਂ ਅਨੁਸਾਰ ਜੀਓ ਦੇ ਪ੍ਰਤੀ ਉਪਭੋਗਤਾ ਆਪਣੀ ਔਸਤ ਆਮਦਨ ਵਧਾਉਣ ਲਈ ਇਹ ਕਦਮ ਚੁੱਕਿਆ ਹੈ। ਏ ਆਰ ਪੀ ਯੂ ਉਹ ਔਸਤ ਰਕਮ ਹੈ ਜੋ ਇੱਕ ਉਪਭੋਗਤਾ ਇੱਕ ਟੈਲੀਕਾਮ ਕੰਪਨੀ ਨੂੰ ਅਦਾ ਕਰਦਾ ਹੈ। ਜੀਓ ਆਪਣੀ ਵਿੱਤੀ ਸਿਹਤ ਸਿਹਤ ਨੂੰ ਮਜ਼ਬੂਤ ਕਰਨ ਲਈ ਇਸ ਲਈ ਇਸ ਨੂੰ ਵਧਾਉਣ ਦੀ ਵਧਾਉਣਾ ਚਾਹੁੰਦਾ ਹੈ। ਵਰਤਮਾਨ ਵਿੱਚ ਜੀਓ ਦਾ ਏ ਆਰ ਪੀ ਯੂ ਦੋ ਸੌ ਨੌਂ ਰੁਪਏ ਵਿੱਚ ਹੈ। ਦੋ ਦੋ ਸੌ ਉਣੰਜਾ ਰੁਪਏ ਤੇ ਦੋ ਸੌ ਨੌਂ ਰੁਪਏ ਵਾਲੇ ਪਲਾਨ ਹਟਾਏ ਜਾਣ ਤੋਂ ਬਾਅਦ ਜੀਓ ਕੌਣ ਕੋਲ ਹੁਣ ਇੱਕ ਜੀਬੀ ਡਾਟਾ ਰੋਜ਼ਾਨਾ ਰੋਜ਼ਾਨਾ ਡਾਟਾ ਵਾਲਾ ਕੋਈ ਪ੍ਰੀਪੇਡ ਪਲਾਨ ਨਹੀਂ ਹੈ। ਹੁਣ ਉਪਲਬਧ ਬਜਟ ਅਨੁਕੂਲ ਪਲਾਨ ਹਨ। ਦੋ ਸੌ ਉਨਤਾਲੀ ਰੁਪਏ ਵਿੱਚ ਬਾਈ ਦਿਨਾਂ ਦੀ ਵੈਧਤਾ ਦੇ ਨਾਲ ਇੱਕ ਪੁਆਇੰਟ ਪੰਜ ਜੀਬੀ ਡਾਟਾ ਰੋਜ਼ਾਨਾ। ਇਹ ਅਸੀਮਤ ਕਾਲਿੰਗ ਤੇ ਸੌ ਐਸ ਐਮ ਐਸ ਪ੍ਰਤੀ ਦਿਨ ਦੀ ਪੇਸ਼ਕਸ਼ ਕਰਦਾ ਹੈ। ਇਹ ਪਲਾਨ ਦੋ ਸੌ ਉਣੰਜਾ ਰੁਪਏ ਤੋਂ ਸਸਤਾ ਹੈ, ਪਰ ਵੈਧਤਾ ਛੇ ਦਿਨ ਘੱਟ ਹੈ। ਜੇਕਰ ਤੁਸੀਂ ਘੱਟ ਵੈਧਤਾ ਦੇ ਨਾਲ ਥੋੜ੍ਹਾ ਹੋਰ ਡਾਟਾ ਚਾਹੁੰਦੇ ਹੋ ਤਾਂ ਇੱਕ ਇੱਕ ਚੰਗਾ ਵਿਕਲਪ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।